Punjabi ਕਲਮਾ.com ਦੇ ਸਾਰੇ ਦਰਸ਼ਕਾਂ ਨੂੰ ਕਮਲਜੀਤ ਥਿੰਦ ਵੱਲੋਂ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਨਮਸਤੇ, ਅਸਲਾਮ ਅਲੈਕਮ। ਅੱਜ ਸਾਡੇ ਸਟੂਡੀਓ ਵਿੱਚ ਇੱਕ ਬਹੁਤ ਪੱਖੀ ਸ਼ਖਸੀਅਤ ਆਏ ਹਨ, ਜਿਹੜੇ ਗੀਤਕਾਰ, ਸੰਗੀਤਕਾਰ, ਅਦਾਕਾਰ ਅਤੇ ਗਾਇਕ ਕਲਾਕਾਰ ਹਨ। ਮੇਰੀ ਮੁਰਾਦ ਹੈ Babbu Maan ਜੀ ਤੋਂ।
ਇੱਕ ਬਾਬਾ ਨਾਨਕ ਸੀ ਬਈ ਜਿਹਨੇ ਤੁਰ ਕੇ ਦੁਨੀਆ ਗਾਤੀ।
ਜੀ ਆਇਆਂ ਨੂੰ Babbu Maan ਜੀ ਸਾਡੇ ਸਟੂਡੀਓ ਵਿੱਚ।
ਧੰਨ ਭਾਗ ਜੀ।
Babbu Maan ਜੀ, ਸਭ ਤੋਂ ਪਹਿਲਾਂ ਸਾਨੂੰ ਦੱਸੋ ਕਿ ਵੈਨਕੂਵਰ ਦੀ ਧਰਤੀ ਤੇ ਆਉਣ ਦਾ ਸਬੱਬ ਕਿਵੇਂ ਬਣਿਆ ਜੀ?
ਗਾਉਣ ਆਏ ਜੀ, ਗਾਉਣ ਵਾਲੇ ਹੋਰ ਕੀ ਕਰ ਸਕਦੇ?
ਹਾਂਜੀ, ਸ਼ੋਅ ਦੇ ਸਿਲਸਿਲੇ 'ਚ ਆਏ।
ਸ਼ੋਅ ਦੇ ਸਿਲਸਿਲੇ 'ਚ, ਹਾਂਜੀ। ਕੁਛ ਇੱਕ ਪਿਛਲੇ ਦਿਨਾਂ 'ਚ ਕੰਟਰੋਵਰਸੀ ਸੀ, ਉਹਦੇ ਕਰਕੇ ਅਫਵਾਹ ਸੀ ਕਿ ਆ ਨਹੀਂ ਹੋਣਾ, ਸੋ ਪ੍ਰਮੋਟਰ ਸਾਡੇ ਬਹੁਤ ਵਰਿਡ ਸੀ।
ਹਾਂਜੀ,
ਸੋ ਉਹਦੇ ਕਰਕੇ ਫਿਰ ਮੈਨੂੰ ਪਹਿਲਾਂ ਆਉਣਾ ਪਿਆ ਕਿ ਫਿਰ ਮੈਂ ਸਾਰੇ ਸ਼ਹਿਰਾਂ 'ਚ ਇੱਕ ਇੱਕ ਵਾਰੀ ਇੰਟਰਵਿਊ ਕਰ ਜਾਵਾਂ, ਤਾਂ ਕਿ ਸਾਰੇ ਸੁਣਨ ਵਾਲਿਆਂ ਨੂੰ, ਪ੍ਰੋਗਰਾਮ ਦੇਖਣ ਵਾਲੇ ਵੀਰਾਂ ਨੂੰ ਪਤਾ ਲੱਗ ਜਾਏ ਕਿ ਪਹੁੰਚ ਗਏ ਭਾਈ।
ਠੀਕ ਹੈ ਜੀ। ਮਾਨ ਸਾਹਿਬ, ਹਵਾਈ ਫਿਲਮ ਤੋਂ ਲੈ ਕੇ ਏਕਮ ਫਿਲਮ ਦੇ ਸਫ਼ਰ ਤੱਕ ਲੋਕਾਂ ਵੱਲੋਂ ਆਪ ਨੂੰ ਕਿਹੋ ਜਿਹਾ ਹੁੰਗਾਰਾ ਮਿਲਿਆ ਜੀ?
ਦਰਸ਼ਕਾਂ ਦਾ ਪਿਆਰ ਹੀ ਹੈ ਜੀ, ਫਿਰ ਤਾਂ ਹੀ ਬੰਦਾ ਐਫਰਟ ਕਰਦਾ ਦੁਬਾਰਾ। ਨਹੀਂ ਤਾਂ ਸਿਨੇਮਾ ਇੱਕ ਐਸਾ ਪੇਸ਼ਾ ਹੈ ਕਿ ਇੱਕ ਵਾਰੀ ਫਿਲਮ ਜੇ ਰਹਿ ਜਾਵੇ ਤਾਂ ਬੰਦਾ ਤਾਬ ਨਹੀਂ ਆਉਂਦਾ ਕਈ ਸਾਲ।
ਹਾਂਜੀ
ਹਵਾਏਂ ਫਿਲਮ ਤੋਂ ਬਾਅਦ ਵੀ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਫਿਰ ਅਸੀਂ ਹੌਲੀ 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 ਹਸ਼ਰ ਪਹਿਲਾਂ ਫਿਲਮ ਬਣਾਈ, ਫਿਰ ਏਕਮ, ਤੇ ਰਜਮਾ ਪਿਆਰ ਮਿਲਿਆ।
ਹਾਂਜੀ। ਮਾਨ ਸਾਹਿਬ, ਏਕਮ ਫਿਲਮ ਵਿੱਚ ਜਿਹੜੀ ਤੁਸੀਂ ਪੰਜਾਬ ਦੇ ਕਿਸਾਨੀ ਜੀਵਨ ਬਾਰੇ ਬਹਿਸ ਛੇੜੀ ਸੀ, ਉਸ ਵਿੱਚ ਕਿੰਨਾ ਕੁ ਕਾਮਯਾਬ ਰਹੇ ਤੁਸੀਂ?
ਸਿਨੇਮੇ ਦੇ ਦੋ ਪੱਖ ਹੈ ਜੀ, ਇੱਕ ਤਾਂ ਹੁੰਦਾ ਹੈ ਸੋਸ਼ਲ ਸਿਨੇਮਾ, ਇੱਕ ਆਊਟ ਐਂਡ ਆਊਟ ਕਮਰਸ਼ੀਅਲ।
ਹਾਂਜੀ ਹਾਂਜੀ।
ਜਿਹੜੀ ਆਊਟ ਐਂਡ ਆਊਟ ਕਮਰਸ਼ੀਅਲ ਆ, ਉਸ ਸਿਨੇਮੇ 'ਚ ਆਪਾਂ ਹਿੰਦੀ ਫਿਲਮਾਂ ਨੂੰ ਜਾਂ ਹਾਲੀਵੁੱਡ ਨੂੰ ਬੀਟ ਨਹੀਂ ਕਰ ਸਕਦੇ, ਕਿਉਂਕਿ ਸਾਡਾ ਤਾਂ ਬਜਟ ਹੀ ਬਹੁਤ ਸੀਮਤ ਹੁੰਦਾ, ਲੱਖਾਂ 'ਚ ਹੁੰਦਾ।
ਹਾਂਜੀ।
ਆਪਣੇ ਜਿਹੜੀਆਂ ਰੀਜਨਲ ਸਿਨੇਮਾ, ਉਹਦੀਆਂ ਕੁਝ ਬੰਦਿਸ਼ਾਂ, ਕੁਝ ਲਿਮਿਟੇਸ਼ਨਸ ਹੁੰਦੀਆਂ, ਜਿਹਦੇ 'ਚ ਕੀ ਹੈ ਕਿ ਬਹੁਤ ਜ਼ਿਆਦਾ ਐਕਸਪੋਜ਼ ਨਹੀਂ ਕਰ ਸਕਦੇ ਕਿਸੇ ਵੀ ਚੀਜ਼ ਨੂੰ।
ਹਾਂਜੀ।
ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਕਿ ਜੇ ਆਪਾਂ ਆਮ ਥੋੜ੍ਹੀ ਜਿਹੀ ਜ਼ਿਆਦਾ ਐਂਟਰਟੇਨਮੈਂਟ ਫਿਲਮ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦੇ 'ਚ ਕੀ ਹੁੰਦਾ, ਕਿੰਤੂ ਪਰੰਤੂ ਬਹੁਤ ਹੁੰਦਾ ਕਿ ਇਹਦੇ 'ਚ ਆਹ ਪ੍ਰੋਬਲਮ ਹੈ, ਇਹਦੇ 'ਚ ਕੱਪੜੇ ਨਹੀਂ ਸਹੀ। ਉਹਨੂੰ ਪਹਿਲਾਂ ਹੀ ਸੋਚ ਕੇ ਮੈਨੂੰ ਲੱਗਦਾ ਸੀ ਕਿ ਕੋਈ ਇੱਦਾਂ ਦੀ ਕੋਈ ਦਲੀਲ ਨਾ ਆਵੇ ਕਿ ਆਪਾਂ ਜਿਹੜੀ ਵੀ ਫਿਲਮ ਬਣਾਈਏ ਉਹ ਸੋਸ਼ਲ ਜ਼ਿਆਦਾ ਹੋਵੇ। ਇੱਕ ਤਾਂ ਅਸੀਂ ਉਹਨਾਂ ਮੁੱਦਿਆਂ ਨਾਲ ਜੁੜੇ ਹੋਏ ਹਾਂ, ਉਹਨਾਂ ਪਿੰਡਾਂ 'ਚੋਂ ਆਪਾਂ ਉਹਨਾਂ ਪਿੰਡਾਂ ਦੇ ਹੀ ਹਾਂ, ਅਤੇ ਉਹ ਚੀਜ਼ਾਂ ਸਿਨੇਮੇ 'ਤੇ ਕਦੇ ਵੀ ਆਉਣੀਆਂ ਨਹੀਂ।
ਠੀਕ ਹੈ। ਹਾਂਜੀ।
ਸਿਨੇਮਾ ਇੱਕ ਵੱਡਾ ਮਾਧਿਅਮ ਹੈ ਜਿਹਦੇ ਜ਼ਰੀਏ ਆਪਾਂ ਕਈ ਗੱਲਾਂ ਬੜੇ ਸਹਿਜੇ ਕਹਿ ਜਾਂਦੇ ਹਾਂ। ਸੋ ਸਾਨੂੰ ਇਹ ਗੱਲ ਦੀ ਬੜੀ ਖੁਸ਼ੀ ਹੈ ਕਿ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸੱਚੀ ਪਿਆਰ ਦਿੱਤਾ।
ਠੀਕ ਹੈ ਜੀ। ਮਾਨ ਸਾਹਿਬ, ਏਕਮ ਫਿਲਮ ਨੇ ਕਿਹੋ ਜਿਹਾ ਬਿਜ਼ਨਸ ਕੀਤਾ?
ਜਿਹੜਾ ਪੰਜਾਬੀ ਫਿਲਮਾਂ ਦਾ ਬਿਜ਼ਨਸ ਅਜੇ ਵੀ ਬਹੁਤ ਵੱਡਾ ਬਿਜ਼ਨਸ ਨਹੀਂ ਬਣਿਆ, ਕਿਉਂਕਿ ਇਹਦੀਆਂ ਬੜੀਆਂ ਸੀਮਤ ਮਾਰਕੀਟ ਹੈ। ਜਿੱਦਾਂ ਕੈਨੇਡਾ ਦੇ 12 9 ਪ੍ਰਿੰਟ ਅਤੇ ਵੱਧ ਤੋਂ ਵੱਧ ਆਦਮੀ ਵਧਾ ਕੇ 12 ਕਰ ਲੂਗਾ।
ਹਾਂਜੀ।
ਇੰਨੇ ਕੁ ਇੰਗਲੈਂਡ ਹੈ, ਆਸਟ੍ਰੇਲੀਆ 4 ਕੁ ਪ੍ਰਿੰਟ ਲੱਗਦੇ ਆ ਤੇ ਬਾਕੀ ਪੰਜਾਬ। ਸੋ ਮੇਨ ਮਾਰਕੀਟ ਪੰਜਾਬ ਹੈ, ਕਿਉਂਕਿ ਡਾਲਰ ਦੀ ਕੀਮਤ ਜ਼ਿਆਦਾ, ਇਸ ਕਰਕੇ ਕੈਨੇਡਾ ਉਹਦੇ ਯੋਗਦਾਨ ਪਾ ਦਿੰਦਾ। ਤੇ ਬੇਸਿਕਲੀ ਜੇ ਆਪਾਂ ਸਮਝੀਏ ਕਿ ਜੇ ਫਿਲਮਾਂ ਨੂੰ ਸਾਹ ਮਿਲਦਾ ਹੈ ਕਮਰਸ਼ੀਅਲੀ, ਤਾਂ ਕੈਨੇਡਾ ਤੋਂ ਜ਼ਿਆਦਾ ਆਸ ਹੁੰਦੀ ਹੈ। ਤੇ ਬਿਨਾਂ ਸ਼ੱਕ ਆਪਣੀ ਫਿਲਮ ਨੇ ਬਹੁਤ ਬਿਜ਼ਨਸ ਕੀਤਾ, ਪਰ ਅਜੇ ਹੋਰ ਵਧਣ ਦੀ ਸੰਭਾਵਨਾ ਇਹਦੀ, ਕਿਉਂਕਿ ਜਿਹੜੀਆਂ ਫਿਲਮਾਂ ਦਾ ਖਰਚਾ ਹੈ, ਜਿਹੜਾ ਸਟਾਫ ਆ ਉਹ ਤਾਂ ਉਹੀ ਹੈ, ਪਰ ਲਾਗਤਾਂ ਵੱਧ ਰਹੀਆਂ।
ਬਿਲਕੁਲ ਜੀ, ਜਿਵੇਂ ਕਿ ਹਾਂਜੀ, ਠੀਕ ਹੈ, ਹਾਂਜੀ
ਜੇ ਕਮਾਈ 1 ਰੁਪਿਆ ਕਰਦੀ ਹੈ ਫਿਲਮ, ਤਾਂ 50 ਪੈਸੇ ਤਾਂ ਪਹਿਲਾਂ ਸਿਨੇਮਾ ਲੈ ਜਾਂਦਾ, ਫਿਰ ਜਿਹੜਾ 50 ਪੈਸੇ ਹੁੰਦੇ ਆ ਉਹਦੇ ਚੋਂ 25 ਪੈਸੇ ਫਿਰ ਡਿਸਟ੍ਰੀਬਿਊਟਰਸ ਦੇ ਹੋ ਜਾਂਦੇ ਆ, ਤਾਂ ਕੱਟ ਕਟਾ ਕੇ ਫਿਲਮ ਪ੍ਰੋਡਕਸ਼ਨ ਕੰਪਨੀ ਨੂੰ 25 ਪੈਸੇ ਮਿਲਦੇ ਆ।
ਹਾਂਜੀ,
ਸੋ ਬੇਸਿਕਲੀ ਇਹ ਬਿਜ਼ਨਸ ਦਾ ਸੈਟਅਪ ਹੀ ਇੱਦਾਂ। ਖੈਰ ਮੈਨੂੰ ਲੱਗਦਾ ਕਿ ਵਧੂਗਾ ਹੌਲੀ ਹੌਲੀ ਫਿਊਚਰ 'ਚ।
ਠੀਕ ਹੈ ਜੀ। ਮਾਨ ਸਾਹਿਬ, ਪਿਛਲੀ ਵਾਰ ਸਰੀ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਤੁਸੀਂ ਪ੍ਰੋਮਿਸ ਕੀਤਾ ਸੀ ਕਿ ਅਗਰ ਏਕਮ ਫਿਲਮ ਵਧੀਆ ਬਿਜ਼ਨਸ ਕਰੂਗੀ ਤਾਂ ਤੁਸੀਂ ਪੰਜਾਬ ਦੇ ਉਹਨਾਂ ਕਿਸਾਨ ਪਰਿਵਾਰਾਂ ਦੀ ਆਰਥਿਕ ਮਦਦ ਕਰੋਗੇ ਜਿਹੜੇ ਆਰਥਿਕ ਤੰਗੀਆਂ ਤੋਂ ਤੰਗ ਹੋ ਕੇ ਖੁਦਕੁਸ਼ੀਆਂ ਕਰ ਗਏ। ਹੁਣ ਤੁਸੀਂ ਉਹਨਾਂ ਬਾਰੇ ਕੀ ਕਰ ਰਹੇ ਹੋ?
ਅਸੀਂ ਉਹਨਾਂ ਦੀਆਂ ਲਿਸਟਾਂ ਬਣਾ ਲਈਆਂ ਜੀ।
ਠੀਕ ਹੈ।
ਅਸੀਂ ਇਸ ਮਹੀਨੇ 'ਚ ਪਹਿਲਾਂ ਅਨਾਉਂਸ ਕਰਨਾ ਸੀ, ਪਰ ਕਿਉਂਕਿ ਪ੍ਰਮੋਟਰਾਂ ਦੀ ਜਿਹੜੀ ਸੀ ਵੀ ਇੱਛਾ ਸੀ ਕਿ ਪਹਿਲਾਂ ਆਇਆ ਜਾਵੇ, ਮੀਡੀਆ ਦੇ ਰੂਬਰੂ ਹੋਇਆ ਜਾਵੇ ਤੇ ਸ਼ੋਅ ਦੇ ਬਾਬਤ ਗੱਲਾਂ ਕੀਤੀਆਂ ਜਾਣ, ਉਹ ਅਸੀਂ ਸਾਰੀਆਂ ਲਿਸਟਾਂ ਬਣਾ ਲਈਆਂ।
ਹਾਂਜੀ,
ਇਹਨਾਂ ਸ਼ੋਆਂ 'ਚੋਂ ਵੀ ਅਸੀਂ ਆਪਣੇ ਵੱਲੋਂ, ਮਾਨ ਫਿਲਮ ਵੱਲੋਂ ਇੱਥੇ ਸਟੇਜ 'ਤੇ ਅਨਾਉਂਸ ਕਰਾਂਗੇ, ਚੈੱਕ ਬਕਾਇਦਾ ਬਣਾ ਕੇ ਉਹਨਾਂ ਲੋਕਾਂ ਨੂੰ ਦੇਵਾਂਗੇ। ਇੱਕ ਅਸੀਂ NGO ਵੀ ਸ਼ੁਰੂ ਕਰ ਰਹੇ ਹਾਂ ਤੇ ਜਿਹਦੇ ਤਹਿਤ ਕੋਈ ਵੀ ਸੱਜਣ ਜਿਹੜਾ ਉਹਨਾਂ ਲੋਕਾਂ ਦੀ ਮਦਦ ਕਰਨੀ ਲੋਚਦਾ ਤਾਂ ਉਹ ਚੈੱਕ ਦੇ ਥਰੂ ਡਾਇਰੈਕਟ ਉਹਨਾਂ ਦੀ ਹੈਲਪ ਕਰ ਸਕਦਾ।
ਠੀਕ ਹੈ,
ਅਸੀਂ ਇੱਕ ਜ਼ਰੀਆ ਬਣਾਂਗੇ ਉਹਨਾਂ ਦਾ, ਅਸੀਂ ਕਿਸੇ ਤੋਂ ਪੈਸੇ ਨਹੀਂ ਲਵਾਂਗੇ, ਪਰ ਉਹ ਚੈੱਕ ਲੈ ਕੇ ਜਦੋਂ ਵੀ ਕਦੇ ਇੰਡੀਆ ਆਉਣਗੇ ਜਾਂ ਕਿਸੇ ਵੀ ਤਰ੍ਹਾਂ ਦੀ ਹੈਲਪ ਕਰਨਗੇ ਤਾਂ ਸਾਡੇ ਬੰਦੇ ਉਹਨਾਂ ਦੀ ਨਾਲ ਹੈਲਪ ਕਰਨਗੇ, ਉਹ ਡਾਇਰੈਕਟਲੀ ਉਹਨਾਂ ਲੋਕਾਂ ਨੂੰ ਦੇ ਸਕਦੇ ਆ।
ਹਾਂਜੀ,
ਸੋ ਇੱਦਾਂ ਦਾ ਸੀ ਵਿਧਾਨ, ਬਾਕੀ ਦੇਖਦੇ ਹਾਂ ਕਿੱਥੇ ਤੱਕ ਸਫਲ ਹੁੰਦੇ ਆ।
ਹਾਂਜੀ। ਪੰਜਾਬੀ ਕਲਮਾ.com ਦੇ ਦਰਸ਼ਕ ਅਵਤਾਰ ਡੱਬ ਐਬਸਪੋਰਟ ਤੋਂ ਪੁੱਛਦੇ ਆ ਮਾਨ ਸਾਹਿਬ ਕਿ ਤੁਸੀਂ ਬਾਗੀ ਸੁਰ ਦੇ ਗਵੱਈਏ ਹੋ, ਇਸ ਨੂੰ ਤੁਸੀਂ ਕਿੱਥੋਂ ਤੱਕ ਆਪਣੇ ਆਪ ਨੂੰ ਜਸਟੀਫਾਈ ਕਰਦੇ ਹੋ?
ਨਹੀਂ, ਸੁਰ ਤਾਂ ਨਹੀਂ ਬਾਗੀ। ਜਦੋਂ ਆਪਾਂ ਕਾਇਦੇ ਕਾਨੂੰਨ 'ਚ ਰਹਿ ਕੇ ਕੋਈ ਕੰਮ ਕਰਦੇ ਹਾਂ ਤਾਂ ਉਹ ਬਾਗੀ ਸੁਰ ਨਹੀਂ ਕਹਿ ਸਕਦੇ। ਹਾਂ, ਇੰਨਾ ਕੁ ਹੈ ਕਿ ਕੁਛ ਮੁੱਦੇ ਜਿਹੜੇ ਬੜੇ ਸੈਂਸਟਿਵ ਹੁੰਦੇ ਆ, ਉਹਦੇ 'ਤੇ ਕਈ ਵਾਰੀ ਆਪਾਂ ਗਾ ਲੈਂਦੇ ਹਾਂ, ਪਰ ਦਾਇਰੇ 'ਚ ਰਹਿ ਕੇ ਹੀ ਗਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ,
ਕਈ ਵਾਰੀ ਗਾਉਂਦੇ ਲਿਖਦੇ ਕੁਛ ਇਸ ਤਰ੍ਹਾਂ ਕਈ ਵਾਰੀ ਬਿਆਨਿਆ ਜਾਂਦਾ ਕਿ ਉਹਦਾ ਜਿਹੜਾ ਵੇ ਹੁੰਦਾ ਕਹਿਣ ਦਾ ਸ਼ਾਇਦ ਓਨਾ ਸਹੀ ਨਹੀਂ ਹੁੰਦਾ। ਹਾਂ, ਕਈ ਵਾਰੀ ਕਈ ਸੁਣਨ ਵਾਲਿਆਂ ਨੂੰ ਸ਼ਿਕਾਇਤ ਵੀ ਹੁੰਦੀ ਹੈ, ਪਰ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਗਾਇਆ ਜਾਵੇ ਉਹਦਾ ਕੋਈ ਤੱਥ ਜ਼ਰੂਰ ਮੌਜੂਦ ਹੋਵੇ। ਸੋ ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਮੁੱਦੇ ਨਹੀਂ ਜਿਨ੍ਹਾਂ 'ਤੇ ਗਾਇਆ ਗਿਆ ਉਹਨਾਂ 'ਤੇ ਗਾਉਣ ਦੀ ਕੋਸ਼ਿਸ਼ ਕਰਦਾ, ਜਿਹਦੇ ਨਾਲ ਐਂਟਰਟੇਨਮੈਂਟ ਵੀ ਹੋਵੇ ਅਤੇ ਲੋਕਾਂ ਨੂੰ ਚਾਹਨਾ ਵੀ ਹੋਵੇ।
ਠੀਕ ਹੈ, ਠੀਕ ਹੈ।